ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ ਚ। ਕਹਿੰਦੇ ਵੀ ਜੱਗੀ ਬਰਨਾਲੇ ਵਾਲੇ ਕੋਲੇ ਪਹੁੰਚੇ ਹੋਏ ਹਾਂ। ਗਾਵਾਂ ਦਿਖਾ ਦਾਂਗੇ ਸੱਜਣੋ ਦਸ ਕੰਪਨੀਆਂ, ਜੱਗੀ ਕਹਿੰਦਾ ਚਾਰ ਤੋਂ ਪੰਜ ਦਿਖਾ ਦਾਂਗੇ, ਟਿੱਪ ਟੌਪ ਗਾਵਾਂ ਦਿਖਾਵਾਂਗੇ। ਜਿਵੇਂ ਆਹ ਤੋਹਫੇ ਖੜੇ ਨੇ ਗਰੀ ਇੱਧਰਲੇ ਬੰਨੇ, ਕੱਦ ਕਾਠ, ਕੁਆਲਿਟੀ, ਨਸਲ, ਚਾਰ ਪੰਜ ਤਾਜ਼ੀਆਂ ਸੂਈਆਂ ਦਿਖਾਵਾਂਗੇ ਤੇ ਕੁਝ ਗਾਵਾਂ ਦਿਖਾਵਾਂਗੇ ਸੱਜਣੋ ਗੱਭਣਾ, ਤੇ ਬਾਕੀ ਗੱਲਬਾਤ ਆ ਜਿਹੜੀ ਅਗਲੀ ਉਹ ਦੱਸੂਗਾ ਜੱਗੀ। ਆ ਜਾ ਜੱਗੀ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਐਨ ਕਿਰਪਾ ਬਾਬੇ ਨਾਨਕ ਦੀ, ਪੂਰੀ ਮਿਹਰ ਭਰਿਆ ਹੱਥ ਹੈ ਜੀ।
ਕਿੱਥੋਂ ਕਰਦੀ ਹੈ ਸ਼ੁਰੂ ਫਿਰ ਜੱਗੀ?
ਆਪਾਂ ਪਹਿਲਣ ਵੱਛੀ ਤੋਂ ਹੀ ਕਰ ਲਓ ਜੀ।
ਇਹਦਾ ਕੱਦ ਦਿਖਾ ਗਰੀ ਪਹਿਲਾਂ ਬਾਈ।
ਕੱਦ ਪੂਰਾ ਟੌਪ ਆ ਜੀ, ਵੱਛੀ ਵੀ ਪੂਰੀ ਟੌਪ ਆ।
ਪਹਿਲਣ
ਜਮਾ ਪਹਿਲਣ, ਚਾਰ ਦੰਦ ਮੂੰਹੋਂ ਪਿਓਰ।
ਤੋਰ ਚੋਬਰਾ ਖੋਲ ਕੇ। ਲੈ ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ।
ਇਹ ਆ ਇਹ ਨਾ ਬਾਈ ਜਿਹੜੀ ਇੱਕ ਦੋ ਤਿੰਨ, ਇਹ ਤਿੰਨੇ ਵੇਲੇ ਰਾਤ ਦੀਆਂ ਸੂਈਆਂ ਹੋਈਆਂ ਨੇ, ਜੇਰਾਂ ਜੂਰਾਂ ਕੰਪਲੀਟ ਆ ਜਮਾ।
ਠੀਕ ਹੈ ਜੀ। ਬੱਚਾ ਕੀ ਆ ਗਿਆ?
ਬੱਚਾ ਇਹਦੇ ਮਗਰ ਵੱਛਾ ਬਾਈ ਜੀ।
ਨਾਲ ਆ ਗਿਆ ਵੱਛਾ। ਕੱਦ ਕਾਠ, ਲੈਗ ਸਕੋਰ, ਆਰਡਰ ਦੀ ਸ਼ੇਪ ਆ ਜਿਹੜੀ, ਆਰਡਰ ਦਾ ਡਿਜ਼ਾਈਨ ਆ ਨਾ, ਉਹ ਬਾਹਲਾ ਘੈਂਟ ਆ ਯਾਰ ਗਾਂ ਦਾ ਜੀ ਗੱਲ ਕਰ ਲਈਏ।
ਬਾਈ ਯਾਰ ਫਾਰਮ ਟਾਈਪ ਦੀ ਵੱਛੀ ਆ, ਜਿਵੇਂ ਮਰਜ਼ੀ ਹਨਾ ਕੋਈ ਵੀ ਵੀਰ ਚਾਹੇ ਘਰੇ ਆਮ ਇੱਕ ਦੋ ਚੋਣ ਵਾਲਾ ਵੀ ਰੱਖ ਲੈ, ਚਾਹੇ ਇਹਨੂੰ ਫਾਰਮ ਵਾਲਾ ਲੈ ਜੇ, ਬਰੀਡ ਤਿਆਰ ਕਰਨ ਵਾਲੀ ਚੀਜ਼ ਆ ਯਾਰ ਇਹ।
ਕੱਦ ਕਾਠ ਵੀ ਕੱਦ ਕਾਠ ਵੀ ਆ ਗਿਆ ਫੁੱਲ ਵੱਡਾ ਤੇ ਸ਼ਕੀਨ ਵੀ ਫੁੱਲ ਆ ਗਈ, ਤੇ ਦੰਦਾਂ 'ਚ ਵੀ ਮੇਰਾ ਖਿਆਲ ਆ ਬਾਈ ਕਹਿੰਦਾ ਇਹ ਚਾਰ ਦੰਦ ਹੀ ਆ। ਲੈਗ ਸਕੋਰ ਵਾਲੇ ਮਾਮਲੇ 'ਚ ਬਾਹਲੀ ਮਜ਼ਬੂਤ ਆ, ਸਟਰਕਚਰ ਵਾਲੇ 'ਚ ਜੇ ਸਟਰਕਚਰ ਦੀ ਗੱਲ ਕਰ ਲਈਏ, ਖੋਲ ਕੇ ਲੈ ਚੱਲੇ ਚੱਲੇ, ਇਹ ਕਮਾਲ ਆ।
ਬਾਹਲੀ ਟੌਪਰ ਵੱਛੀ ਆ ਬਾਈ ਯਾਰ, ਬਾਹਲੀ ਵੱਡੀ ਬੁੱਢੀ ਬਾਹਲੀ ਜ਼ਿਆਦੇ ਆ। ਇੱਕ ਤਾਂ ਉਹੀ ਹੁੰਦੀਆਂ ਨਾ ਬੋਦੀਆਂ ਜੀਆਂ ਗਾਵਾਂ, ਉਹ ਚੀਜ਼ ਨਹੀਂ, ਜਵਾਨੀ ਭਰੀ ਵੱਛੀ ਆ ਪੂਰੀ।
ਹਾਂ, ਇਹ ਬਰੀਡ ਵੀ ਟੌਪ ਦੀ ਤਿਆਰ ਕਰ ਦੂ ਫਾਰਮ ਦੇ ਵਿੱਚ, ਤੇ ਕੱਦ ਵਿੱਡ ਹਲੇ ਹੋਰ ਵੀ ਬਹੁਤ ਕਰਨਾ ਇਹਨੇ,
ਥੋੜੀ ਜੀ ਵਿਚਾਰੀ ਰੁੱਤ ਕਸੂਤੀ ਚ ਆ ਗਈ, ਲਾਲਾ ਵੀ ਸਿਆਲ ਦਾ ਇਹ
ਧਮਾਕਾ ਹੀ ਜੀ।
ਧਮਾਕਾ ਹੀ ਸੀ ਲਾਲਾ ਵੀ ਡੇਢ ਲੱਖ ਦੀ ਸੀ।
ਇੱਥੋਂ ਇੱਥੋਂ ਦਿਖਾ ਗਿਆ ਜੀ ਆਰਡਰ ਓਏ, ਇੱਥੋਂ ਦਿਖਾ ਇਹਦੀ ਆਰਡਰ ਕੁਆਲਿਟੀ, ਤੇ ਥੋੜੀ ਬਹੁਤੀ ਵਾਦੀ ਆ ਪਰਲੇ ਬੰਨੇ ਹਨਾ।
ਹਾਂ ਬਾਈ ਮਾੜਾ ਮੋਟਾ ਯਾਰ ਭਾਲਤਾਂ ਬੱਚੀਆਂ ਆਪਣੇ ਕੋਲ ਨਾ ਥਾਂ ਪੱਕਾ ਹੈਗਾ ਜਿਆਦੇ।
ਹਾਂ, ਉਹ ਦਿਖਾ ਦੀ ਗਹਿਰੀ ਥਣ ਨੂੰ ਪੱਕੇ ਥਾਂ ਕਰਕੇ ਥੋੜੀ ਬਹੁਤੀ ਭਲ ਹੈ। ਥਣ ਹੈਗਾ ਮੁੱਠੀ ਦੀ ਚਵਾਈ ਵਾਲਾ ਤੇ ਮਸ਼ੀਨੀ ਚਵਾਈ ਵਾਲਾ ਵੀ ਹੈ।
ਮੈਂ ਕਿਹਾ ਬਾਈ ਯਾਰ ਜਿਵੇਂ ਮਰਜ਼ੀ ਕੋਈ ਵੀ ਵੀਰ ਚੋ ਲਵੇ,
ਆ ਕੱਦ ਕੱਦ ਕਾਠ ਦੀ ਗੱਲ ਕਰ ਲਈਏ, ਵਜਨ ਵਜੂਦ ਦੀ ਕਰ ਲਈਏ, ਕੋਈ ਮੋਟੀ ਨਹੀਂ ਹੈਗੀ ਬੈੜ, ਜੇ ਕਹੀਏ ਮੋਟੀ ਹੈ, ਫਿੱਟ ਫਿੱਟ ਬੈੜ ਆ, ਪਾਊਡਰ ਤੇ ਪਲੀ ਹੋਈ ਆ।
ਬਾਹਲਾ ਯਾਰ ਕੱਦ ਕਾਠ ਹਰ ਇੱਕ ਚੀਜ਼ ਯਾਰ ਬਾਹਲੀ ਫਿਟਿੰਗ ਆ ਬੱਚੀ ਦੀ,
ਤੇ ਇੱਕ ਆਹ ਕੁਆਲਿਟੀ ਦਿਖਾ ਗਰੀ ਆਰਡਰ ਵਾਲੀ, ਜਿਹੜਾ ਆਰਡਰ ਨਾ ਉੱਤੋਂ ਇਹਦਾ ਠੋਸ ਆ, ਇੱਥੋਂ ਆਰਡਰ ਆ ਆਹ ਚੀਜ਼ ਆ ਗਈ ਆਰਡਰ ਦੀ, ਆਹ ਚੀਜ਼ ਨਾ ਜੜ ਵਾਲੀ ਠੋਸ ਆ ਗਈ ਆਰਡਰ ਦੀ।
ਮਗਰ ਟੌਪ ਵੱਛੀ ਆ ਯਾਰ ਜਿਹੜੀ ਅੱਜ ਕੱਲ ਮਤਲਬ ਡਿਮਾਂਡ ਆ, ਜਿਵੇਂ ਹੁਣ ਅਮਰੀਕਾ ਕੈਨੇਡਾ ਦੀ ਡਿਮਾਂਡ ਆ ਨਾ ਲੋਕਾਂ ਦੀ, ਇਹ ਉਹ ਚੀਜ਼ ਆ, ਡਿਮਾਂਡ ਆ ਪੂਰੀ ਯਾਰ।
ਹਾਂਜੀ ਠੀਕ ਹੈ ਗੱਲ, ਡਿਮਾਂਡ ਆ।
ਐ ਨਹੀਂ ਵੀ ਪੈਸੇ ਵੀਰੇ ਇਹਦਾ ਪਚਾਸੀ ਹਜ਼ਾਰ ਰੁਪਇਆ ਲੈ ਲਾਂਗੇ,
ਪੈਸੇ ਕਿੰਨੇ ਲੈ ਲਏਗਾ ਜੱਗੀ ਦੇ ਅੱਜ? ਮਾਨਤਾਨ ਕੋਈ
ਬਸ ਮਾਨ ਤਾਨ ਕਰ ਦਿਆਂਗੇ ਹਜ਼ਾਰ ਖੰਡ ਜਿਹੜਾ ਆਪਣਾ ਹੁੰਦਾ ਆ ਤੈਨੂੰ ਪਤਾ।
ਠੀਕ ਹੈ ਗੱਲ,
ਹੁਣ ਜੇ ਕਿਤੇ ਇਹ ਬੈੜ ਸਿਆਲ ਚ ਹੁੰਦੀ, ਅੱਜ ਤੋਂ ਤਿੰਨ ਮਹੀਨਿਆਂ ਤੋਂ ਬਾਅਦ ਹੁੰਦੀ ਤਾਂ ਇਹ ਡੇਢ ਲੱਖ ਦੀ ਸੀ,
ਲੱਖੋਂ ਬਾਹਰ ਸੀ।
ਲੱਖੋਂ ਬਾਹਰ ਤਾਂ ਜਿਹਨੂੰ ਮਰਜ਼ੀ ਵੇਚ ਦਿੰਦੇ, ਮਤਲਬ ਟੌਪ ਕਲਾਸ ਬੱਚੀ ਸੀ।
ਤੇ ਹੁਣ ਤੇ ਹੁਣ ਗੈਰੀ ਨਾ ਆਹ ਵੱਛੀ ਤੇ ਵੀ ਮਾਰਦੇ ਕੈਮਰਾ ਜਰਾ।
ਇਹਦੇ ਮਗਰ ਬੱਚੀ ਆ ਵੀਰੇ, ਰਾਤ ਇਹ ਦਸ ਵਜੇ ਸੂਈ ਆ, ਤੜਕੇ ਚਾਰ ਵਜੇ ਦੀ ਜੇਰ ਜਮਾਂ ਕੰਪਲੀਟ ਪੈ ਗਈ ਸੀ।
ਠੀਕ ਹੈ ਗੱਲ।
ਠੰਡੀ ਠੁੰਡੀ ਦਾ ਬਰਫ ਆ ਯਾਰ, ਥਾਣ ਲੇਵੇ ਦੀ ਬਾਹਲੀ ਜ਼ਿਆਦਾ ਚੰਗੀ ਆ
ਆ ਥਣ ਦਿਖਾਈ ਗੈਰੀ ਇਹਦਾ ਕੈਸ ਕੈਸਾ ਲੱਗਿਆ ਯਾਰ। ਥਣ ਵੀ ਬਾ ਕਮਾਲ ਆ। ਤੋਰ ਬਾਈ ਖੋਲ ਕੇ। ਬੱਚਾ ਕੀ ਆ ਗਿਆ ਨਾਲ?
ਬੱਚੀ ਵੀਰੇ ਸਾਈ ਇਹਦੇ ਮਗਰ ਆ ਦੇਖੀ ਜਰਸੀ ਆ ਵੀਰੇ, jersey coffee colour, pure jersey ਦੀ ਬੱਚੀ ਆ ਇਹਦੇ ਮਗਰ।
ਜਰਸ ਜਰਸ ਜਰਸੀ ਦੀ ਹੈ ਕਿ ਕਿਹੜੀ ਹੈ?
ਇਹਦੀ ਜਿਹੜੀ ਮਾਂ ਸੀ ਉਹ ਵੀ ਜਰਸੀ ਆ, ਉਹ ਐਚ ਐਫ ਦੇ ਟੀਕੇ ਤੋਂ ਇਹ ਤਿਆਰ ਹੋਈ ਹੋਈ ਆ।
ਹਾਂਜੀ, ਠੀਕ ਹੈ ਗੱਲ।
ਇਹ ਹੋਈ ਪੇਟੋਂ ਜਰਸੀ ਦੇ ਪੈਦਾ ਹੋਈ ਹੋਈ ਆ।
ਠੀਕ ਹੈ। ਕੱਦ ਵੱਡ ਵੀ
ਕੱਦ ਮਿੱਟ ਜਰਸੀਆਂ ਵਾਲਾ ਹੈਗਾ, ਮਤਲਬ ਕਿ ਜਿਹੜਾ ਥਣ ਲੇਵਾ ਹਾਂ ਪੰਜਾਬ ਵਾਲੀ ਜਰਸੀ ਵਾਲਾ ਕਰਦਾ ਹੈਗਾ।
ਪੰਜਾਬ ਵਾਲੀ ਜਰਸੀ ਵਾਲਾ ਕੱਦ ਹੈ। ਥਣ ਲੇਵੇ ਵਾਲੇ ਤਾਂ ਫਿਰ ਅੰਤੇ ਮੁੱਕੇ ਪਏ ਨੇ,
ਮੈਂ ਕਿਹਾ ਭਾਈ ਯਾਰ ਅੰਤੇ ਮੁੱਕੇ ਪਿਆ, ਬਾਹਲੀ ਚੰਗੀ ਆ ਯਾਰ, ਜਿੰਨੀ ਕਹਦੇ
ਐਂਡ ਤੋਂ ਐਂਡ ਆ ਕੰਮ।
ਬਾਹਲੀ ਡਿਮਾਂਡ ਸੀ ਵੀਰਾਂ ਦੀ ਯਾਰ। ਕਹਿੰਦੇ ਵੀ ਬਾਈ ਯਾਰ ਤੂੰ ਜਦੋਂ ਨੂੰ ਤੇਰੀ ਵੀਡੀਓ ਦੇਖਦੇ ਆ ਉਦੋਂ ਨੂੰ ਗਾਵਾਂ ਵਿਕ ਜਾਂਦੀਆਂ ਨੇ, ਵੀਰ ਬਣ ਕੇ ਵੀ ਤੂੰ ਪਹਿਲਾਂ ਵਾਂਗੂ ਦਸ ਦਸ ਗਾਵਾਂ ਹੀ ਇਕੱਠੀਆਂ ਪਾਇਆ ਕਰ ਵੀਹ ਵੀਹ, ਵੀ ਯਾਰ ਤੂੰ ਚਾਰ ਕੁ ਗਾਵਾਂ ਪਾਉਣਾਗਾ, ਜਦੋਂ ਨੂੰ ਸਾਨੂੰ ਤੇਰੀ ਵੀਡੀਓ ਚੰਗੀ ਲੱਗਦੀ ਆ ਉਦੋਂ ਨੂੰ ਮਾਲ ਵਿਕ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ ਗੱਲ। ਇੱਥੋਂ ਇੱਥੋਂ ਦਿਖਾ ਗਿਆ ਜੀ ਆਰਡਰ ਓਏ। ਫਾੜੀ ਵਾਲਾ ਲੇਵਾ ਆ ਗਿਆ। ਸੂਆ ਜੱਗੀ ਕਿਹੜਾ ਬਾਈ?
ਬਾਈ ਜੀ ਦੂਜਾ ਸੂਆ ਪਿਓਰ।
ਦੂਜਾ ਸੂਆ ਪਿਓਰ। ਅਗਲੇ ਬੰਨੇ ਦਿਖਾਈ ਥਣ ਦਾ ਸਾਈਜ਼, ਅਗਲੇ ਬੰਨੇ ਆ ਕੇ ਥੋੜਾ ਜਿਹਾ ਇਹ ਅਗਲੇ ਬੰਨੇ ਦਿਖਾ ਦੇ, ਇੱਥੋਂ ਦਿਖਾ ਕਿਆ ਥਣ ਲੱਗਿਆ ਯਾਰ, ਜਿਵੇਂ ਦੋ ਢਾਈ ਲੱਖ ਵਾਲੀ ਨਾ ਝੋਟੀ ਨੂੰ ਲੱਗਿਆ ਹੁੰਦਾ ਹਰਿਆਣੇ ਵਾਲੀ ਨੂੰ, ਉਦਾਂ ਥਣ ਲੱਗਿਆ।
ਮੈਂ ਕਿਹਾ ਆਪਾਂ ਬਾਈ ਇਹਦੀ ਕਲਿੱਪ ਲਾ ਦਿਓ ਤੁਸੀਂ ਮੂਹਰੇ, ਆਪਾਂ ਚਵਾਈ ਵੀ ਦਿਖਾਵਾਂਗੇ ਇਹਨਾਂ ਦੀ, ਐਡੀ ਚੰਗੀ ਚਵਾਈ ਆ ਨਾ।
ਠੀਕ ਹੈ। ਇਹਨਾਂ ਦੋ ਤਿੰਨ ਬੈੜਾਂ ਦੀ ਨਾ ਮੈਂ ਬਾਅਦ ਚੋਂ ਅਲੱਗ ਤੋਂ ਇੱਕ ਕਲਿੱਪ ਲਾਉਂਗਾ, ਕਲਿੱਪ ਵੀਡੀਓ ਦੇ ਵਿੱਚ ਚਲਾ ਦੂੰਗਾ ਚਵਾਈ ਵਾਲੀ, ਕਿਉਂਕਿ ਉਦਾਂ ਵੀਡੀਓ ਲੰਬੀ ਹੋ ਜੂਗੀ। ਇਹਦਾ ਰੇਟ ਕੀ ਰਹੂਗਾ ਜੱਗੀ?
ਹਾਂ ਇਹਦਾ ਵੀਰੇ ਫਿਕਸ ਪ੍ਰਾਈਸ ਪਝੱਤਰ ਹਜ਼ਾਰ ਰੁਪਏ
ਇਹ ਦੇ ਦਾਂਗੇ ਪਚੱਤਰ ਦੀ। ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦੀ ਇਹਦਾ ਵੀ ਪਹਿਲਾਂ ਥਣ ਲੇਵਾ ਹੀ ਦਿਖਾ ਦੇ ਬੈਠਦਾ ਯਾਰ।
ਇਹ ਸਵੇਰੇ ਸੂਈ ਆ ਬਾਈ ਜੀ ਸੱਤ ਕੁ ਵਜੇ,
ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਚਾ ਗਾ ਜੀ।
ਇਹਦੇ ਨਾਲ ਆ ਗਿਆ ਬੱਚਾ ਉਹ ਪਰਲਾ ਮੇਰਾ ਖਿਆਲ ਪੂਰਾ ਜਿਹਾ ਹਨਾ।
ਹਾਂ ਜੀ ਹਾਂ ਉਹੀ ਬੱਚਾ ਜੀ, ਤਾਜ਼ੀਆਂ ਸੂਈਆਂ ਬਾਈ ਸਾਰੀਆਂ।
ਤੋਰ ਬਾਈ ਖੋਲ ਕੇ।
ਇਹ ਮਾਲ ਨਾ ਆਪਣੇ ਕੋਲੇ ਕੱਲ ਹੀ ਆਇਆ ਸੀਗਾ, ਸੂਆ ਪਹਿਲਾ ਬਾਈ ਜੀ।
ਸੂਆ ਬਾਈ ਇਹਦਾ ਪਹਿਲਾ ਸੂਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਮੈਂ ਕਿਹਾ ਬਾਹਲੀ ਚੰਗੀ ਆ ਬਾਈ ਯਾਰ, ਹਜੇ ਹੋ ਸਕਦਾ ਹੋਵੇ ਵੀ ਦੰਦਾਂ 'ਚ ਹੀ।
ਤੇ ਇਹ ਆ ਗਈ ਸੱਜਣੋਂ,
ਮੈਂ ਤਕਰੀਬਨ ਇੱਕ ਅੱਧੀ ਬੈਠ ਤੇ ਜਿਵੇਂ ਉਹ ਵੱਡੀ ਆ ਉਹਦੇ ਦੰਦ ਪੱਟੇ ਸੀ ਕੱਲੀ ਦੇ।
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਪਿੰਡੇ 'ਚ, ਤੇ ਆਰਡਰ ਦਾ ਜਿਹੜਾ ਡਿਜ਼ਾਈਨ ਆ ਤੇ ਥਣ ਲੱਗਿਆ।
ਬਾਹਲੀ ਚੰਗੀ ਆ ਯਾਰ ਵੀਰੇ ਯਾਰ। ਮੈਂ ਸਵੇਰੇ ਨਾ ਇਹਦਾ ਗਿਆਰਾਂ ਗਿਆਰਾਂ ਕੁ ਵਜੇ ਬੱਚਾ ਚੰਗਾਇਆ ਜਦੋਂ ਜੇਰ ਪਈ ਆ ਇਹਦੀ, ਚਵਾਈ ਇੰਨੀ ਚੰਗੀ ਆ ਯਾਰ, ਤੂੰ ਐ ਮੰਨ ਲਾ ਜਿਵੇਂ ਉਹ ਸ਼ਰਾਬੀ ਨਹੀਂ ਕਹਿੰਦੇ ਹੁੰਦੇ ਵੀ ਨਸ਼ਾ ਹੋ ਜਾਂਦਾ ਬੋਤਲ ਵਾਲਾ ਹਨਾ, ਮਤਲਬ ਬੋਤਲ ਵਾਲੇ ਨਸ਼ੇ ਵਾਲਾ ਕੰਮ ਹੀ ਆ, ਇੰਨੀ ਚਵਾਈ ਚੰਗੀ ਆ ਯਾਰ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਉਹ ਨਸ਼ੇ ਨੂੰ ਮੈਂ ਪ੍ਰਮੋਟ ਨਹੀਂ ਕਰਦਾ ਹੁੰਦਾ ਵੈਸੇ ਫਿਰ ਵੀ,
ਨਹੀਂ ਚਲੋ ਆਪਾਂ ਉਹ ਗੱਲ ਕਰਦੇ ਆ ਵੀ ਇਹ ਇਹ ਨਾ ਕੀ ਹੁੰਦਾ, ਨਸ਼ਾ ਇੱਕ ਹੋਰ ਚੀਜ਼ ਆ ਜਿਹਨੂੰ ਪਸ਼ੂਆਂ ਦਾ ਨਸ਼ਾ ਉਹਨੂੰ, ਹਾਂ ਉਹ ਜਿਵੇਂ ਕਹਿੰਦੇ ਯਾਰ ਜਿਹੜਾ ਥੱਲੇ ਬਹਿ ਗਿਆ ਨਾ ਉਹ ਐਂ ਕਹੂਗਾ ਵੀ ਬਾਕੀ ਯਾਰ ਵੀਰ ਚਵਾਈ ਲੱਗੀ ਤਾਂ ਇਹਨੂੰ ਲੱਗੀ ਆ।
ਉਹ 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 ਚੀਜ਼ ਹੋਰ ਹੈ। ਉਹ ਆਪਾਂ ਕਹਿ ਸਕਦੇ ਆ ਯਾਰ। ਰੋਕੀ ਇੱਕ ਮਿੰਟ, ਰੋਕੀ ਮਾੜੀ ਜਿਹੀ ਰੋਕੀ, ਲੈ ਲੈ ਹੀ ਕੈਮਰਾ ਕਰੀ ਅਗਲੇ ਬੰਨੇ।
ਇੱਥੋਂ ਲਿਆ ਕੈਮਰਾ। ਆਰਡਰ ਆ ਨਾ ਜਿਹੜਾ ਇਹਦਾ ਆਰਡਰ ਬਿਲਕੁਲ ਫਿਕਸ ਜਿਹਾ ਆਰਡਰ ਆ ਗਿਆ, ਬਿਲਕੁਲ ਨਾਲ ਲੱਗਮਾ ਹੱਥੀ ਚਵਾਈ ਵਾਲਾ ਥਣ ਲੱਗਿਆ।
ਟੌਪ ਹੀ ਆ ਯਾਰ, ਜਿਵੇਂ ਪਹਿਲਣ ਹੈਗੀ, ਜਿਵੇਂ ਪਹਿਲਣ ਹੈਗੀ ਬਾਈ, ਕੋਈ ਔਲ ਸ਼ੌਲ ਵੀ ਨਹੀਂ ਕਰੀ ਇਹਦੇ।
ਲੈ ਚਲੋ ਬਾਈ। ਹਾਂਜੀ, ਠੀਕ ਹੈ ਗੱਲ। ਤੇ ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ, ਉੱਤੋਂ ਜੜ ਦੇਖੋ ਜਿੱਥੋਂ ਆਰਡਰ ਸ਼ੁਰੂ ਹੁੰਦਾ ਹੁੰਦਾ, ਜੜ ਬਹੁਤ ਮਜ਼ਬੂਤ ਆ ਗਈ। ਹਮੇਸ਼ਾ ਇਦਾਂ ਦਾ ਫਿਕਸ ਆਰਡਰ ਗਾਵਾਂ 'ਚ ਸੱਜਣੋਂ ਕਾਮਯਾਬ ਰਹਿੰਦਾ। ਤੇ ਥਣ ਲੱਗਿਆ ਹੱਥੀ ਚਵਾਈ ਵਾਲਾ, ਮੁੱਠੀ ਦੀ ਚਵਾਈ ਵਾਲਾ, ਜਿਵੇਂ ਬਾਈ ਨੇ ਦੱਸਿਆ। ਚਵਾਈ ਇਹਦੀ ਤੁਹਾਨੂੰ ਜ਼ਰੂਰ ਖੁਸ਼ ਕਰ ਦੂ ਜਿਹੜਾ ਸੱਜਣ ਇਹਦੇ ਥੱਲੇ ਬੈਠੂਗਾ।
ਮੈਂ ਕਿਹਾ ਬੜਾ ਸੋਹਣੀ ਜਵਾਈ ਆ ਯਾਰ।
ਜੱਗੀ, ਇਹਦੇ ਪੈਸੇ ਕਿੰਨੇ?
ਪੈਸੇ ਬਾਈ ਜੀ ਤਾਂ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ,
ਪੈਂਹਠ ਹਜ਼ਾਰ ਦੀ ਦੇ ਦਾਂਗੇ। ਲੈ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਦੇਵਾਂਗੇ।
ਆਪਾਂ ਮੁੱਲ ਨਹੀਂ ਕਰਨੇ ਯਾਰ, ਆਪਾਂ ਤਾਂ ਬਸ ਕੋਈ ਵੀਰ ਨਾ ਆਪਣੇ ਕੋਲੋਂ ਪਸ਼ੂ ਲਿਜਾਣ ਕੰਨੀ ਰਵੇ ਨਾ, ਆਪਣੇ ਮਨ ਦੀ ਇਹੀ ਇੱਛਾ ਵੀ ਆਪਣੇ ਨਾਮ ਹੀ ਕਮਾਉਣਾ, ਕੱਲਾ ਨਫਾ ਨਹੀਂ ਕਮਾਉਣਾ।
ਇਹ ਹੁਣ ਮਾਰ ਗਰੀ, ਠੀਕ ਆ ਗੱਲ। ਹੁਣ ਮਾਰ ਚਾਰ ਨੰਬਰ ਵਾਲੀ ਤੇ ਇਹਦੀ ਜੇਰ ਆ ਹੁਣੀ ਆਪਣੇ ਸਾਹਮਣੇ ਡਨ ਕਰੀ ਆ।
ਆ ਪਈ ਆ ਜੀ ਜੇਰ ਜੀ,
ਇਹਦੇ ਨਾਲ ਬੱਚਾ ਕੀ ਆ ਗਿਆ?
ਬੱਚਾ ਬਾਈ ਜੀ ਇਹਦੇ ਮਗਰ
ਨਾਲ ਆ ਗਿਆ ਮੇਲ ਕਾ। ਧੋਰ ਬਾਈ ਖੋਲ ਕੇ। ਸੂਆ ਕਿਹੜਾ ਬਾਈ?
ਪਹਿਲਣ ਬਾਈ ਜੀ, ਬਾਹਲੀ ਵੱਡੇ ਕੱਦ ਕੁੱਦ ਦੀ ਆ ਪੂਰੀ।
ਕੱਦ ਬਹੁਤ ਵੱਡਾ ਹਨਾ, ਕੱਦ ਬਹੁਤ ਵੱਡਾ। ਜੇਰ ਇਹਦੀ ਹੁਣੀ ਡਨ ਹੋਈ ਆ, ਥੋੜੇ ਸਮੇਂ ਦੀ ਸੂਈ ਆ, ਕਿਉਂਕਿ ਹਲੇ ਪਾਣੀ ਧਾਣੀ ਪੀਂਦਾ ਪਸ਼ੂ, ਕੱਖ ਪੱਠਾ ਚੱਕਦਾ, ਕੁੱਖਾਂ ਚੱਕ ਲੈਂਦਾ, ਅਜੇ ਇਹਨੂੰ ਕੁਝ ਨਹੀਂ ਪਾਇਆ।
ਹਜੇ ਬਾਈ ਕੁਝ ਨਹੀਂ ਨਾ ਪਾਣੀ ਨਾ ਕੁਝ ਨਹੀਂ। ਇੱਕ ਨਾ ਹੁਣ ਤੂੜੀ ਦਾ ਕੰਮ ਚੱਲੀ ਜਾਂਦਾ, ਉਧਰ ਮਸ਼ੀਨ ਲੱਗੀ ਹੋਈ ਆ, ਤੂੜੀ ਆਈ ਜਾਂਦੀ ਆ।
ਪਰ ਇੱਕ ਖਾਸੀਅਤ ਹੋਰ ਦੱਸ ਦਿੰਦਾ ਬਾਈ ਦੀ, ਆਰਡਰ ਸਾਰੀਆਂ ਗਾਵਾਂ ਦੇ ਫਿਕਸ ਜੀ ਮਿਲਣਗੇ, ਥਣ ਦਾ ਸਾਈਜ਼ ਵੀ ਤੁਹਾਨੂੰ ਮਿਲੂਗਾ।
ਬਾਈ ਯਾਰ ਮੇਰਾ ਪਹਿਲਾਂ ਤੋਂ ਹੀ ਤੁਸੀਂ ਮੇਰੀਆਂ ਹਨਾ ਵੀਡੀਓ ਪਾ ਕੇ ਜਾਂਦੇ ਹੋ, ਕਿੰਨੇ ਆਪਣੇ ਘੱਟੋ ਘੱਟ ਸੌ ਵੀਡੀਓ ਹੋਊ ਤੁਹਾਡੇ ਚੈਨਲ ਤੇ।
ਠੀਕ ਹੈ ਗੱਲ। ਹਾਂਜੀ ਹਾਂਜੀ।
ਮੈਂ ਕਦੇ ਵੀ ਨਾ ਇੱਕ ਤਾਂ ਲਮਕਣੇ ਲੇਵੇ ਦੀ ਗਾਂ ਨਹੀਂ ਲੈਂਦਾ। ਇੱਕ ਮੈਂ ਵੀਰਾਂ ਨੂੰ ਜਿਹੜੇ ਵੀਡੀਓ ਦੇਖਦੇ ਆ, ਮਾਲ ਲੈਂਦੇ ਆ ਹਨਾ, ਹੈ ਤਾਂ ਆਪਾਂ ਜ਼ਿਮੀਂਦਾਰ ਜਾਂ ਡੈਰੀ ਫਾਰਮ ਵਾਲੇ ਭਰਾਵਾਂ ਦੇ ਨਾਲ ਹੀ ਆਪਾਂਗੇ।
ਆਰਡਰ ਇਹਦਾ ਵੀ ਜਮਾ ਫਿਕਸ। ਹਾਂਜੀ, ਠੀਕ ਹੈ ਗੱਲ।
ਵੀਰ ਬਣ ਕੇ ਭਾ ਮੰਗਰ ਨਾ ਜਾਇਆ ਕਰੋ, ਚੀਜ਼ ਦੇਖਿਆ ਕਰੋ।
ਤੇ ਆਰਡਰ ਦੀ ਜੜ ਇਹਦੀ ਵੀ ਦਿਖਾਈ, ਜਿਵੇਂ ਤੁਹਾਨੂੰ ਆਖਿਆ ਸੀ ਬਿਲਕੁਲ ਫਸਮਾ ਤੇ ਠੋਸ ਆ ਗਿਆ। ਤੇ ਥਣ ਇਹਦਾ ਸੱਜਣੋ ਜਿਵੇਂ ਜਿਵੇਂ ਚਵਾਈਆਂ ਲੱਗਣਗੀਆਂ, ਮੁੱਠੀ ਦੀ ਚਵਾਈ ਵਾਲਾ ਤਿਆਰ ਹੁੰਦਾ ਵਗਿਆ ਜਾਊਗਾ।
ਮੈਂ ਕਿਹਾ ਬੜਾ ਚੰਗਾ ਥਣ ਲੇਵਾ ਤਿਆਰ ਕਰੂਗੀ। ਪਹਿਲਣ ਵੱਛੀ ਐਡੀ ਤਿਆਰ ਹੁੰਦੀ ਨਹੀਂ ਵੀਰੇ, ਹੋ ਸਕਦਾ ਇਹ ਦੁੱਗੀ ਖੀਰੀ ਹੋਵੇ ਦੰਦਾਂ 'ਚ।
ਕੱਦ ਬਹੁਤ ਆ। ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਜੀ ਦਾ?
ਰੇਟ ਬਾਈ ਇਹਦਾ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਇਹ ਪਚਵੰਜਾ ਹੀ ਦੇ ਦਾਂਗੇ, ਕੰਡੀ ਕੱਢਣੇ ਨੇ।
ਬਾਬਾ ਜੀ ਆਪਾਂ ਤੈਨੂੰ ਦੱਸੀ ਨੇ, ਆਪਾਂ ਹੀ ਕਹਾਉਣਾ ਵੀ ਹਾਂ ਬਸ ਬਰਨਾਲੇ ਵੀ ਕੋਈ ਹੈਗੇ ਵਪਾਰ ਕਰਦਾ, ਆਪਾਂ ਨੂੰ ਨਫੇ ਦੀ ਨਹੀਂ ਕੋਈ ਗੱਲ।
ਠੀਕ ਹੈ ਗੱਲ।
ਪਰਮਾਤਮਾ ਦਾ ਸ਼ੁਕਰ ਆਪਾਂ ਨਫਾ ਵੀ ਆਪਦੇ ਬਜਟ ਦੇ ਹਿਸਾਬ ਨਾਲ ਨਫਾ ਵੀ ਲੈਂਦੇ ਆ।
ਤੇ ਆਹ ਆ ਗਈ ਪੰਜ ਨੰਬਰ ਤੇ, ਇਹ ਕਿਹੜੀ ਨਸਲ ਚ ਪੈ ਗਈ ਜੱਗੀ?
ਬਾਈ ਐ ਮੰਨੋ ਵੀ ਚਾਹੇ ਤਾਂ ਆਪਾਂ ਨੂੰ ਗਰਲੈਂਡੋ ਕਹਿ ਲਓ ਹਨਾ, ਚਲੋ ਆਪਾਂ ਗਰਲੈਂਡੋ ਕਹਿੰਦੇ ਨਹੀਂ, ਕਈ ਵੀਰ ਕਹਿ ਜਾਂਦੇ ਆ ਵੀ ਯਾਰ
ਠੀਕ ਹੈ ਜੀ। ਨਹੀਂ, ਗਿਰਲੈਂਡੋ ਵਾਲਾ ਇਹ ਚ ਥੋੜਾ ਜਿਹਾ ਪੱਖ ਆ ਗਿਆ, ਕ੍ਰੋਸ ਅੰਗ ਚ ਆ ਗਈ, ਪਿਓਰ ਨਹੀਂ ਕਹਿ ਸਕਦੇ।
ਹਾਂ ਇਹਨੂੰ ਆਪਾਂ ਐਚ ਐਫ ਦੀ ਕ੍ਰਾਸ ਕਹਿ ਸਕਦੇ ਹਾਂ।
ਠੀਕ ਹੈ ਗੱਲ।
ਮਤਲਬ ਜਿਹਦੀ ਫੈਟ ਕੁਆਲਿਟੀ ਵੀ ਟੌਪ ਆਊਗੀ ਤੇ ਗਰਮੀ ਦਾ ਜਿਹਨੂੰ ਤੋਹਫਾ ਕਹਿ ਸਕਦੇ ਆਂਗੇ।
ਠੀਕ ਹੈ ਜੀ। ਥਣ ਲੇਵਾ ਇਹਨੂੰ ਬੜਾ ਕੰਮ ਦਾ ਲੱਗਿਆ।
ਬਾਈ ਜੀ ਥਣ ਲੇਵਾ ਐਡਾ ਚੰਗਾ, ਸੂਆ ਇਹ ਸੂਗੀ ਦੂਜਾ, ਪਰ ਇਹਦਾ ਪਲੂਣ ਦਾ ਦੁੱਧ ਆ ਜਿਹੜਾ
ਠੀਕ ਹੈ ਜੀ। ਹਾਂਜੀ, ਪਹਿਲਾਂ ਦਾ ਕਿੰਨਾ ਦੁੱਧ ਦੱਸਿਆ ਦਾ?
ਪੱਚੀ ਕਿਲੋ ਦੁੱਧ ਦੱਸਿਆ ਵੀਰੇ ਮਾਲਕ ਨੇ।
ਕਿੰਨੇ ਦਿਨ ਕੱਢੂਗੀ?
ਦਿਨ ਦਾ ਇੱਕ ਹਫ਼ਤਾ ਪਿਆ ਹਜੇ ਵੀਰੇ।
ਕੱਦ ਕਾਠ ਵਾਲੀ ਵੈੜ ਆ ਗਈ ਹੈ ਨਾ।
ਬਾਕੀ ਨਾ ਕੀ ਗੱਲ ਹੁੰਦੀ ਆ, ਕਿਉਂਕਿ ਗਾਵਾਂ ਸਾਡੇ ਕੋਲੇ ਚੱਲ ਕੇ ਆਈਆਂ ਹੁੰਦੀਆਂ ਦੂਰੋਂ ਬਾਟ ਤੋਂ, ਅੱਠ ਨੌ ਸੌ ਕਿਲੋਮੀਟਰ ਬਾਟ ਹੁੰਦੀ ਆ।
ਸਫਰਮੰਦ
ਕਈ ਡੰਗਰ ਥੱਕ ਕੇ ਅੰਬ ਕੇ ਆ ਕੇ ਸੂ ਪੈਂਦੇ ਆ,
ਸਫਰਮੰਦ ਜਾਂ ਕਈ ਲੇਵਾ ਵੀ ਚੱਕ ਜਾਂਦੀਆਂ ਹਨਾ,
ਕਈ ਲੇਵਾ ਚੱਕ ਜਾਂਦੀਆਂ ਨੇ। ਜਦੋਂ ਹੁਣ ਇੰਨੀ ਬਾਟ ਆਉਣਾ ਯਾਰ,
ਪਰ ਲੇਵਾ ਜਿਵੇਂ ਤੁਹਾਨੂੰ ਉਹਨਾਂ ਦਾ ਕਿਹਾ ਸੀ ਲੇਵੇ ਦਾ ਨਾ, ਜੜ ਇਹਦੀ ਵੀ ਉਹੀ ਗੱਲ ਹੈ ਵੀ ਜੜੋਂ ਜੜ ਮਜ਼ਬੂਤ ਹਰੇਕ ਚੀਜ਼ ਦੀ ਹੋਣੀ ਚਾਹੀਦੀ ਹੈ ਨਾ।
ਮੈਂ ਕਿਹਾ ਬਾਈ ਯਾਰ ਜਦੋਂ ਆਪਣੇ ਚ ਲਾ ਲਾ ਵੀ ਆਪਣੇ ਪੈਰ ਹੀ ਨਹੀਂ ਸਟੈਂਡ ਤੇ ਪੂਰੇ, ਮਤਲਬ ਆਪਾਂ ਕਾਮਯਾਬ ਹੈਗੇ ਹਨਾ।
ਹੂੰ ਹਾਂ, ਲੈਗ ਸਕੋਰ ਵਾਲਾ ਪੱਖ ਤੇ ਲੇਵੇ ਦੀ ਜੜ ਤੇ ਥਣ, ਇਹ ਚੀਜ਼ਾਂ ਸਭ ਤੋਂ ਮੇਨ ਨੇ ਗਾਵਾਂ ਦੀਆਂ।
ਪਰ ਜਿਵੇਂ ਅੱਗੇ ਸਿਆਣੇ ਕਹਿੰਦੇ ਹੁੰਦੇ ਸੀ ਵੀ ਭਲਵਾਨੀ ਪੈਰਾਂ ਦੀ ਆ, ਜਿਵੇਂ ਭਲਵਾਨੀ ਆ ਜਿਹੜੀ ਜਾਂ ਵਪਾਰ ਆ, ਉਹ ਪਸ਼ੂ ਦੇ ਥਣ ਲੇਵੇ ਦਾ।
ਠੀਕ ਹੈ। ਇਹਦੇ ਵਿੱਚ ਅੱਗੇ ਪੈਸੇ ਕਿੰਨੇ ਲੈ ਲੇਗਾ?
ਪੈਸੇ ਬਾਈ ਜੀ ਇਹਦਾ ਹਾਂ ਨਾ ਦਾ ਮੁੱਲ ਹੀ ਆਪਾਂ ਬਿਆਸੀ ਹਜ਼ਾਰ ਰੁਪਇਆ ਲੈ ਲਾਂਗੇ।
ਠੀਕ ਆ ਗੱਲ। ਆਹ ਕਿਹੜੀ ਕੰਪਨੀ ਆ ਗਈ ਜੱਗੀ? ਢੋਰ ਚੋਬਰਾ
ਇਹਨੂੰ ਬਾਈ ਜੀ ਚਾਹੇ ਜਰਸੀ ਕਹਿ ਲਓ ਚਾਹੇ ਸਾਹੀਵਾਲ ਕਹਿ ਲਓ, ਇਹਦੇ ਚ ਮਤਲਬ ਜਿਹੜਾ ਸੱਤਰ, ਹਾਂ ਸੱਤਰ ਪਰਸੈਂਟ ਇਹ ਜਰਸੀ ਹੈਗੀ, ਤੀਹ ਪਰਸੈਂਟ ਇਹ ਸਾਹੀਵਾਲ।
ਜਰਸੀ ਤੇ ਸਾਹੀਵਾਲ ਦੀ ਕ੍ਰੋਸ। ਇਹ ਛੇ ਛੇ ਨੰਬਰ ਤੇ ਆ ਗਈ। ਚਮਕ ਬਹੁਤ ਹੈ, ਜਦੋਂ ਬਾਹਰੇ ਨਿਕਲੂ ਚਾਨਣ ਚ ਨਾ, ਉਦੋਂ ਤੁਹਾਨੂੰ ਆਪੇ ਦੱਸੂਗਾ ਇਹਦਾ ਰੰਗ ਰੂਪ।
ਇੱਕ ਹੋਰ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ, ਆਪਾਂ ਨੂੰ ਵੀਡੀਓ ਦੇਖਣ ਵਾਲੇ ਜਿਹੜੇ ਪਿਆਰ ਕਰਨ ਵਾਲੇ ਵੀਰ ਨੇ, ਆਪਣੀਆਂ ਵੀਡੀਓ ਉਡੀਕਦੇ ਵੀ ਰਹਿੰਦੇ ਨੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਵੀਰ ਬਣ ਕੇ ਨਾ ਬਸ ਜਦੋਂ ਮੈਂ ਜਿਹੜੀ ਵੀਡੀਓ ਪਾ ਦਿੰਦਾ ਹੁੰਨਾਗਾ, ਧਿਆਨ ਨਾਲ ਵੀਡੀਓ ਦੇਖ ਕੇ ਡੰਗਰ ਦੀ ਉਹਦਾ ਕੱਦ ਸਾਈਜ਼ ਨਾਪ ਕੇ, ਦੁੱਧ ਨਾਪ ਕੇ ਫੇਰ ਤੁਸੀਂ ਮੇਰੇ ਨਾਲ ਮਤਲਬ ਗੱਲ ਕਰ ਲਿਆ ਕਰੋ।
ਹਾਂਜੀ, ਠੀਕ ਹੈ ਗੱਲ,
ਮਤਲਬ ਵੀਡੀਓ ਦੇਖਣ ਸਾਰ ਕਾਹਲੀ ਨਾ ਕਰਿਆ ਕਰੋ ਵੀ ਛੇਤੀ ਆਪਾਂ ਫੋਨ ਲਾ ਲਈਏ, ਉਹਨੂੰ ਜਾਂਚੋ ਡੰਗਰ ਨੂੰ।
ਠੀਕ ਹੈ ਗੱਲ। ਵੀ ਪਹਿਲਾਂ ਬਾਈ ਦਾ ਕਹਿਣ ਦਾ ਇਹ ਭਾਵ ਆ ਵੀ ਜਿਹੜੀ ਪਸ਼ੂ ਦੀ ਪੂਰੀ ਡਿਟੇਲ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ ਜਾਂਦੀ ਆ।
ਹਾਂ, ਪੂਰੀ ਡਿਟੇਲ ਦੱਸੀ ਜਾਂਦੀ ਹੈ ਉਹਨੂੰ ਸਮਝ ਕੇ ਪੂਰਾ, ਕਿਉਂਕਿ ਨਾ ਕਈ ਵੀਰ ਕਹਿੰਦੇ ਆ ਬਾਈ ਯਾਰ ਵੀਡੀਓ 'ਚ ਸਾਨੂੰ ਪਤਾ ਨਹੀਂ ਲੱਗਿਆ, ਵੀਡੀਓ ਪਾ ਦੇ ਦੁਬਾਰੇ।
ਹਾਂ, ਤੁਸੀਂ ਬਾਰ-ਬਾਰ
ਇੰਨਾ ਵੀਰੇ ਯਾਰ ਅਸੀਂ ਵੀ ਇਕੱਲੇ ਇਕੱਲੇ ਬੰਦੇ ਆ ਨਾ, ਤਾਂ ਇੰਨੇ ਪਸ਼ੂਆਂ ਦੀ ਵੀਡੀਓ ਦੁਬਾਰੇ ਬਣਦੀ ਹੁੰਦੀ ਹੈ ਹਨਾ।
ਗੈਰੀ ਹੋਰ ਤਾਂ ਛੱਡ ਯਾਰ ਗੱਲਾਂ, ਇਹਦਾ ਥਣ ਦਾ ਨਾ ਸਾਈਜ਼ ਦਿਖਾ ਦੇ ਵੱਛੀ ਦਾ ਯਾਰ, ਕਿੱਡਾ ਬਾ ਕਮਾਲ ਲੱਗਿਆ।
ਮੈਂ ਕਿਹਾ ਯਾਰ ਬਾਈ ਟੌਪਰ ਆ ਯਾਰ, ਜਿਹੜੇ ਜਰਸੀ ਲੈਣ ਦੇ ਚਾਹਵਾਨ ਵੀਰ ਨੇ ਨਾ।
ਹੂੰ
ਲੈ
ਆ ਆ ਗਈ ਠੰਡੀ ਸੀਲ, ਇਹਨੂੰ ਐ ਨੂੰ ਕਰਦੇ ਬੈਠ ਨੂੰ ਤੇ ਜਗ੍ਹਾ ਦਾ ਵਾਸਾ ਥੋੜਾ ਜਿਹਾ, ਤੇ ਥਣ ਦਾ ਸਾਈਜ਼ ਬੜਾ ਸਿਰਾ ਲੱਗਿਆ ਯਾਰ ਇਹਨੂੰ।
ਉਧਰ ਪੁੱਤ ਇਧਰ ਲੈ
ਆਪਾਂ ਜਿਹਨੂੰ ਸਿਰਾ ਇੱਥੋਂ ਦਿਖਾ ਦੇ ਰੀ ਵਿਊ ਕਰਕੇ
ਦੇਖੀ ਨਾੜਾ ਨੂੜਾ ਦੇਖੀ ਲੈ ਇਧਰ।
ਇੱਥੋਂ ਦਿਖਾ ਦੇ, ਰੰਗ ਗੁਲਾਬੀ ਕਲਰ ਦੇ ਥਣ ਆ ਗਏ, ਹਿੰਦੀ ਚ ਤੁਹਾਨੂੰ ਪਤਾ ਅੰਚਲ ਕਹਿ ਦਿੰਦੇ ਆ। ਇਹਦੇ ਚ ਅੱਗੇ ਪੈਸੇ ਕਿੰਨੇ ਤੇ ਸੂਆ ਕਿੰਨੇ?
ਪੈਸੇ ਬਾਈ ਜੀ ਸੂਆ ਇਹਦਾ ਹੈਗਾ ਪਹਿਲਾ, ਪੈਸੇ ਇਹਦੇ ਬਾਈ ਜੀ ਸੱਠ ਹਜ਼ਾਰ ਰੁਪਇਆ ਲੈ ਲਾਂਗੇ।
ਪੈਸੇ ਪੂਰਾ ਪਾ ਦੂ ਵੀ ਮੱਝਾਂ ਵਰਗਾ ਦੁੱਧ।
ਮੈਂ ਕਿਹਾ ਮੱਝਾਂ ਵਰਗਾ ਸੋਲਾਂ ਕਿਲੋ ਦੁੱਧ ਪਾਊਗੀ, ਕਹਾਉਣ ਨੂੰ ਇੱਥੋਂ ਵੀਹ ਕਹਾ ਲਓ ਬਾਈ ਕਹਾ ਲਓ, ਜੇ ਕੋਈ ਵੀਰ ਚੰਗੀ ਕੇਅਰ ਕਰਨ ਵਾਲਾ ਹੋਇਆ, ਵਧੀਆ ਮਤਲਬ ਪਾਊਡਰ ਵਗੈਰਾ ਜਿਹੜੀ ਸੇਵਾ ਜਿਹਨੂੰ ਪਤਾ ਡਿਮਾਂਡ ਦਾ ਡੰਗਰ ਦੀ ਦਾ, ਉਹ ਇਹ ਤੋਂ ਅਠਾਰਾਂ ਕਿਲੋ ਦੁੱਧ ਚੋਲੂਗਾ, ਨਹੀਂ ਸੋਲਾਂ ਕਿਲੋ ਤਾਂ ਮਤਲਬ ਆਪਣੇ ਆਮ ਕੱਖਾਂ ਤੇ ਇਹ ਆਰਾਮਦਾਰੀ ਨਾਲ ਦੇ ਜਾਊਗੀ।
ਹਾਂਜੀ, ਸੂਆ ਇਹਦਾ ਵੀ ਪਹਿਲਾਂ ਹੀ ਹੈ, ਕਿਉਂਕਿ ਇਹਦੇ ਪਲਾਂ ਪਲਾਂ ਜਾਂ ਬੰਨੀਆਂ ਤੇ ਹੱਥ ਦਾ ਡਿਜ਼ਾਈਨ ਥਣ ਦਾ ਸਾਈਜ਼ ਹੀ ਦੱਸ।
ਇਹ ਵੀ ਪਹਿਲਣ ਵੱਛੀ ਆ ਬਾਈ ਜੀ। ਹਾਂ ਇਹ ਲੈ ਇਹਨਾਂ ਵੱਛੀ ਬਾਈ ਜੀ ਨੇ ਜੀ ਨਹੀਂ ਲਾਇਆ ਹਜੇ ਆ ਕੇ, ਅੱਧੀ ਰਹਿ ਗਈ ਕੱਲ ਨਾਲੋਂ, ਜਦੋਂ ਮੈਂ ਪਰਸੋਂ ਮਾਲਾ ਉੱਥੋਂ ਲਿਆ ਸੀ ਮਾਲ ਇਹ।
ਠੀਕ ਹੈ। ਹਾਈਟ ਇਹਦੀ ਆ ਗਈ ਸੱਜਣੋਂ ਦਰਮਿਆਨੀ, ਪਰ ਢਾਂਚੇ ਦੀ ਬਾਲੀ ਮਜ਼ਬੂਤ ਆ ਲੈਗ ਸਕੋਰ ਵਾਲੇ ਪੱਖ ਤੋਂ।
ਬਾਲੀ ਟੌਪ ਆ ਯਾਰ ਬਾਈ ਯਾਰ ਬਾਲੀ।
ਹਾਂ, ਥੋੜਾ ਉੱਪਰਾਪਣ ਜਿਹਾ ਕਰੀ ਜਾਂਦੀ ਹੈ ਨਾ।
ਐ ਲਾ ਲਾ ਵੀ ਸਾਰੀ ਜ਼ਿੰਦਗੀ ਨਾ ਇਹ ਬੱਚੀ ਬੁੜੀ ਹੋਣ ਵਾਲੀ ਨਹੀਂ ਹੈਗੀ ਵੀਰੇ ਯਾਰ।
ਠੀਕ ਹੈ ਗੱਲ, ਇਹ ਕੱਚੇ ਚਵਾਈ ਲੱਗਦੀ ਹੈ ਕਿਤੋਂ ਹਨਾ।
ਹਾਂ ਬਾਈ, ਕੱਚੇ ਉਧਰ ਬਾਈ ਸਾਰਾ ਰਾਜਸਥਾਨ ਏਰੀਆ ਕੱਚਾ ਏਰੀਆ ਹੀ ਆ, ਆਪਣਾ ਉਧਰ ਦਾ ਹੀ ਮਾਲ ਹੁੰਦਾ ਸਾਰਾ।
ਠੀਕ ਆ, ਉਧਰ ਦੀ ਖਰੀਦ ਆਪਣੀ, ਔਰ ਉਧਰ ਤਾਂ ਬਾਹਲੀ ਗਰਮੀ ਪੈਂਦੀ ਆ।
ਬਸ ਬਾਈ ਆਪਾਂ ਤਾਂ ਹੀ ਹੁਣ ਜਿਵੇਂ ਮੈਂ ਕਿਹਾ ਬਾਲੀਆਂ ਖੁਸ਼ ਹੁੰਦੀਆਂ ਬਾਈ ਯਾਰ ਇੱਥੇ ਦਾ।
ਆਪਣੇ ਆਪਣੇ ਆ ਕੇ ਤਾਂ ਮੈਂ ਕਹਿੰਦਾ ਇਹ ਖੁਸ਼ ਹੋ ਜਾਂਦੀਆਂ ਹੋਣਗੀਆਂ ਵੀ ਉਧਰ ਨਾਲੋਂ ਤਾਂ ਇੱਧਰ ਘੱਟ ਹੀ ਆ। ਤੇ ਬਾਕੀ
ਬਾਕੀ ਆਪਣੇ ਵੀਰ ਨੇ ਨਾ ਜਿਹੜੇ ਆਪਣੇ ਕੇਅਰ ਬਹੁਤ ਕਰਦੇ ਆ ਲੋਕ, ਇਹੋ ਜਿਹੀ ਗੱਲ ਨਹੀਂ।
ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹਦੇ ਬਾਈ ਮੈਨੂੰ ਲੱਗਦਾ ਲਈ ਜਾਊਗੀ ਦਸ ਬਾਰਾਂ ਦਿਨ ਯਾਰ ਹਜੇ।
ਹਫਤਾ ਦਸ ਦਿਨ ਕਰ ਦੂ ਹਨਾ।
ਹਾਂ, ਹਫ਼ਤਾ ਤਾਂ ਲਈ ਜਾਊ ਜਿਹੜੀ ਕਰ।
ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਬਿਊਟੀ ਵਾਲੇ ਪੱਖ 'ਚ ਬਹੁਤ ਆ ਗਈ ਬੱਚੀ, ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਗਈ। ਥੋੜੀ ਜਗ੍ਹਾ ਦਾ ਭਾਅ ਜ਼ਰੂਰ ਆ, ਜਿਵੇਂ ਤੁਹਾਨੂੰ ਮੈਂ ਦੱਸਿਆ। ਨਹੀਂ ਜੀ ਤਾਂ ਐਂ ਕਰਦਾ ਵੀ ਕੱਲੀ ਕੱਲੀ ਤੁਹਾਨੂੰ ਐਂ ਦਿਖਾਵਾਂ ਪਾਸੇ ਕੱਢ ਕੇ, ਤਾਂ ਕਰਕੇ ਤੁਹਾਨੂੰ ਬਾਹਰ ਤੋੜ ਕੇ ਦਿਖਾਉਣੇ ਹੁੰਦੇ ਆ। ਤੇ ਸੁਭਾਅ ਦੀ ਕਿਵੇਂ ਲੱਗੀ?
ਬਾਈ ਠੰਡੀ ਆ ਬਾਈ, ਇੱਥੇ ਤਾਂ ਥੋੜਾ ਮਾਲ ਮੂਲ ਜ਼ਿਆਦੇ ਆ।
ਥਣ ਦਾ ਸਾਈਜ਼ ਵੀ ਸੋਹਣਾ ਬਣਾਉਂਦਾ।
ਮੈਂ ਤਾਂ ਹੀ ਨਾ ਥੋੜਾ ਜਿਹਾ ਪੈਸੇ ਬਾਈ ਜੀ ਇਹਦਾ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ ਬਸ, ਫਿਕਸ ਜੇ ਪ੍ਰਾਈਜ਼ ਹੀ ਨੇ।
ਇਹਦੇ ਪੈਸੇ ਬਾਈ? ਇਹਦਾ ਪੈਂਟ ਲੈ ਲਾਂਗੇ। ਠੀਕ ਹੈ ਗੱਲ,
ਆਪਾਂ ਮਤਲਬ ਕਿਸੇ ਨੂੰ ਐਂ ਨਹੀਂ ਕਹਿਣਾ ਵੀ ਪਹਿਲਾਂ ਪਝੱਤਰ ਲੈ ਕੇ ਮੁੜ ਕੇ ਪੈਂਹਠ ਦੀ।
ਠੀਕ ਹੈ।
ਬਸ ਹਰ ਇੱਕ ਵੀਰ ਨੂੰ ਹਜ਼ਾਰ ਹਜ਼ਾਰ ਰੁਪਇਆ ਛੋੜ ਆ ਜਿਹੜਾ ਆਪਾਂ ਮੁੱਲ ਕਰਿਆ।
ਤੇ ਇੱਕ ਗਹਿਰੀ ਆ ਦਿਖਾ ਓਏ, ਆਹ ਦਿਖਾ ਰੂਸ਼ੀ ਟੈਂਕ,
ਮੈਂ ਕਿਹਾ ਬੜੀ ਟੌਪਰ ਆ ਯਾਰ।
ਰੂਸੀ ਟੈਂਕ ਦਿਖਾ ਦੇ, ਪੇਟ ਵਾਲੀ ਆ ਗਈ ਵਜਨ ਵਾਲੀ।
ਜਿਹੜੇ ਵੀਰ ਡੈਰੀ ਫਾਰਮ ਕਰਨ ਦੇ ਚਾਹਵਾਨ ਨੇ ਨਾ, ਆ ਜੇਰ ਤੋਂ ਤਿਲਕ ਗਿਆ ਪੈਰ ਬਈ ਵਾਲਾ ਯਾਰ।
ਹਾਂਜੀ, ਕੋਈ ਨਹੀਂ, ਲੈ ਚੱਲ, ਲੈ ਚੱਲ, ਧਿਆਨ ਨਾਲ। ਸੂਆ ਜੱਗੀ
ਸੂਆ ਵੀਰੇ ਇਹ ਤੀਜਾ ਸੂਗੀ ਪਿਓਰ।
ਜਮਾ ਸਹੀ,
ਹਾਂ, ਐਵੇਂ ਆਪਾਂ ਇੱਥੇ ਦੂਜਾ ਕਹਿ ਦਈਏ, ਫਿਰ ਕਈ ਵਾਰ ਵੀਰ ਕਮੈਂਟ ਕਰਦਾ, ਮੈਂ ਝੂਠ ਛਪਾਉਣ ਵਾਲਾ ਕੰਮ ਨਹੀਂ ਕਰਦਾ।
ਤੋਰ ਲੰਬੀ ਮਾੜੀ ਜੀ, ਤੋਰ ਤੋਰ ਲੰਬੀ ਤੋਰ।
ਪਿਓਰ ਤੀਜਾ ਸੂਆ ਸੂਗੀ, ਪਰ ਦੁੱਧ ਅਠਾਈ ਕਿਲੋ ਇਹਨੇ ਦੋ ਸੂਏ ਦਿੱਤਾ ਵੀਰੇ।
ਓਕੇ, ਕਮਾਲ ਆ ਬਾਈ।
ਬੰਦੇ ਦਾ ਮੋਬਾਈਲ ਨੰਬਰ, ਐਡਰੈਸ ਆਪਣੇ ਕੋਲੇ ਆ। ਜੇ ਕੋਈ ਵੀਰ ਅਗਲੇ ਤੋਂ ਵੀ ਪਤਾ ਕਰਨਾ ਚਾਹਵੇ ਤਾਂ ਆਪਾਂ ਨੰਬਰ ਵੀ ਦੇ ਦਾਂਗੇ।
ਹਾਂਜੀ,
ਥੱਲੇ ਵੀਰੇ ਮਾੜਾ ਜਿਹਾ ਕੈਮਰਾ ਮਾਰਦੀ ਬੱਚੀ ਦੇ,
ਦਿਖਾ ਦੇ ਗੈਰੀ ਓਏ।
ਦੁੱਧ ਵਾਲੀਆਂ ਪਾਈਪਾਂ ਦੇਖ ਲੈ ਕਿਹੋ ਜਿਹੀਆਂ ਜਾਂਦੀਆਂ ਇਹਦੇ।
ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊ। ਲੈ ਚੱਲ ਇਹਨੂੰ ਰੂਸ਼ੀ ਟੈਂਕ ਤਾਂ ਹੀ ਕਿਹਾ, ਇੱਕ ਤਾਂ ਕੱਦ ਬਹੁਤ ਆ, ਇੱਕ ਪੇਟ ਵਾਲੀ ਵੱਛੀ ਆ, ਵਜਨ ਵੀ ਬਹੁਤ ਆ ਵੱਛੀ 'ਚ।
ਹੁਣ ਇਹੋ ਜੀ ਕਈ ਕਈ ਮੇਰੇ ਵਪਾਰੀ ਭਾਈ ਨੇ, ਮੇਰੇ ਵੀਰ ਨੇ, ਆਪਾਂ ਕਿਸੇ ਦੀ ਵੱਧ ਵੀ ਨਹੀਂ ਕਰਦੇ।
ਹਾਂਜੀ,
ਇਹੋ ਜੀ ਚਿਤਲੀ ਫਿਤਲੀ ਨੂੰ ਉਹਦੀ ਕਹਿੰਦੇ ਆ ਗਰਲੈਂਡੋ ਹਨਾ ਆਪਾਂ, ਪਰ ਇਹ ਕ੍ਰਾਸ ਗਾਵਾਂ ਹੁੰਦੀਆਂ ਨੇ, ਜਿਹੜੀ ਗਰਲੈਂਡੋ ਹੁੰਦੀ ਆ ਕੋਈ ਚੀਜ਼ ਹੋਰ ਹੁੰਦੀ ਆ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ। ਪਰ ਇੱਕ ਗੱਲ ਆ ਬਾਈ ਯਾਰ, ਭਾਰ ਭੂਰ ਵਾਲਾ ਗਾਂ ਚ, ਪੇਟ ਵਾਲੀ ਆ, ਇੱਕ ਤਾਂ ਮੋਟੀ ਆ, ਮੋਟੀ ਨਹੀਂ ਹੈਗੀ, ਇਹਦਾ ਢਾਂਚਾ ਹੀ ਐਦਾਂ ਦਾ, ਬਰੀਕ ਆ ਗਈ ਬਿਲਕੁਲ।
ਬਰੀਕ ਗਾਂ ਵੀਰੇ ਯਾਰ, ਬਰੀਕ ਗਾਂ ਗੀ ਜਿਹੜੀ ਤੀਹ ਕਿਲੋ ਦੁੱਧ ਦੇਊਗੀ ਵੀਰੇ, ਉਹ ਗਾਂ ਗੀ ਇਹ।
ਪੈਸੇ ਜਗਸੀਰੇ ਦੇ
ਪੈਸੇ ਬਾਈ ਜੀ ਇਹਦਾ ਪਚਾਸੀ ਹਜ਼ਾਰ ਰੁਪਇਆ ਲੈ ਲਾ
ਪੂਰਾ
ਬਸ, ਮੁੱਲ ਨਹੀਂ ਇਹਦਾ ਕੋਈ। ਜੇ ਤੁਹਾਨੂੰ ਦੱਸਾਂ ਵੀ ਮਾੜੀ ਜਿਹੀ ਠੰਡ ਚ ਹੁੰਦੀਆਂ ਤਾਂ ਇਹ ਬੜਾ ਇੱਕ ਵੀਹ ਵੀਹ ਪੱਚੀ ਦੀਆਂ ਬਹਿੜਾਂ ਨੇ ਸਵਾ ਸਵਾ ਦੀਆਂ।
ਪਚਾਸੀ ਚੋਂ ਕਿੰਨੇ ਘਟਾ ਦੇਗਾ ਜੱਗੀ?
ਬਸ ਮਾਨਤਾਨ ਕਰ ਦਿਆਂਗੇ।
ਚੁਰਾਸੀ ਹੋ ਜੂ।
ਹਾਂ, ਇਹ ਤਾਂ ਕੋਈ ਗੱਲ ਨਹੀਂ, ਜੇ ਕੋਈ ਵੀਰ ਦੂਰੋਂ ਆਊਗਾ ਯਾਰ ਵਹਿੜ ਦੇ ਕੇ ਤੋਰਾਂਗੇ। ਆਪਣੇ ਕੋਲੇ ਹੰਕਾਰ ਮਾਨ ਨਹੀਂ ਹੈਗਾ, ਆਪਾਂ ਤਾਂ ਪਿਆਰ ਹੀ ਬਣਾਉਣਾ ਲੋਕਾਂ ਨਾਲ।
ਠੀਕ ਆ, ਹੋ ਠੀਕ ਆ, ਆ ਜਾ ਉਰੇ ਆ ਜਾ, ਆ ਜਾ ਗੈਰੀ, ਗੈਰੀ ਇੱਥੇ ਹੀ ਘੁੰਮ ਜਾ ਓਏ, ਬਾਹਲੀ ਦੂਰ ਨਹੀਂ ਤੈਨੂੰ ਜਾਣ ਦੀ ਲੋੜ। ਪਹਿਲਣ ਬੱਚੀ ਦਿਖਾ ਦੇ, ਆਰਡਰ ਦਾ ਦੇਖ, ਠੰਡੀ ਕਿੰਨੀ ਆ,
ਦੇਖ ਲੈ ਬਾਈ ਕਿਹੋ ਜਿਹੀਆਂ ਲਾਲੀਆਂ ਪਈਆਂ ਥੱਲੋਂ, ਇੰਨਾ ਹੀ ਲਾਲੀਆਂ ਵਾਲਾ ਘਿਓ ਹੋਣਾ ਇਹਦਾ।
ਚਮਕ ਦੇਖ ਯਾਰ ਕਿਹੋ ਜਿਹੀ ਆ।
ਦੇਖ ਲੈ ਹਜੇ ਨਮਾਈਆਂ ਨਹੀਂ ਇਹ, ਰਾਜਸਥਾਨ ਦਾ ਰੇਤਾ ਇਹਨਾਂ ਦੇ ਪਿੰਡੇ 'ਚ ਹੀ ਆ।
ਸੂਆ ਪਹਿਲਾ, ਦੰਦਾਂ 'ਚ ਤਾਂ ਨਹੀਂ ਦੇਖੀ ਇਹ?
ਵੀਰੇ ਯਾਰ ਦੇਖੀ ਨਹੀਂ, ਚੈੱਕ ਨਹੀਂ ਕਰੀ ਤੇ ਜੀ ਮਾਰ ਲਈ ਹੱਥ ਮਾੜਾ ਜਿਹਾ।
ਹੋ ਸਕਦਾ ਮਹਾਂ ਕਿਤੇ ਦੋ
ਦੰਦਾਂ 'ਚ ਹੀ ਹੋਊ ਬਾਈ ਯਾਰ, ਦੁੱਗੀ ਚੌਗੀ ਹੋਣਗੀਆਂ ਇਹ, ਚੈੱਕ ਨਹੀਂ ਕਰੀਆਂ। ਕਈ ਵਾਰ ਨਾ ਯਾਰ ਭੁਲੇਖਾ ਆਪ ਨੂੰ ਲੱਗ ਜਾਂਦਾ, ਫਿਰ ਵੀਰ ਗੁੱਸਾ ਕਰ ਜਾਂਦੇ ਆ।
ਕਿੰਨੇ ਦਿਨ ਪੈਂਡਿੰਗ ਨੇ?
ਜਿਵੇਂ ਕਈ ਵਾਰ ਦੁੱਗੀ ਜਾਂ ਚੌਗੀ ਨਿਕਲ ਜਾਂਦੀ ਹੈ ਜੇ ਦੁੱਗੀ ਤੋਂ, ਅਗਲਾ ਕਹਿੰਦਾ ਬਾਈ ਯਾਰ ਤੂੰ ਤਾਂ ਦੁੱਗੀ ਕਿਹਾ ਸੀ।
ਹਾਂਜੀ, ਠੀਕ ਆ ਗੱਲ।
ਤਾਂ ਕਰਕੇ ਆਪਾਂ ਦੰਦ ਵੀਰ ਆਪੇ ਹੀ ਆ ਕੇ ਇੱਥੇ ਚੈੱਕ ਕਰ ਲੈਣ।
ਆ ਗਈ ਕੂੰਜ ਵਰਗੀ ਜਮਾ।
ਬੜੀ ਚੰਗੀ ਆ ਯਾਰ।
ਥਣ ਦਾ ਸਾਈਜ਼ ਤੇ ਆਰਡਰ ਤਕਰੀਬਨ ਇੱਕੋ ਨਾਲ ਦਾ ਹੀ ਆ ਸਾਰੀਆਂ ਦਾ ਨਾ।
ਰੋਕ ਦੇ ਪੁੱਤ ਇੱਥੇ ਮਾੜੀ ਜਿਹੀ ਰੋਕ ਦੇ। ਮੈਂ ਕਿਹਾ ਬਾਈ ਯਾਰ ਮੈਂ ਨਾ ਕੋਈ ਵੀ ਵੈੜ ਮਤਲਬ ਨਹੀਂ ਇਹੋ ਜਿਹੀ ਲੈਂਦਾ।
ਠੀਕ ਆ ਗੱਲ।
ਚੌਗੀ ਆ ਵੀਰੇ, ਦੁੱਗੀ ਆ,
ਹੈਂ, ਦੋ ਦੰਦ ਆ ਗਰੀ ਨਹੀਂ ਕੈਮਰਾ ਆ ਜਾ।
ਆ ਦਿਖਾ ਦੇ ਲੈ, ਪਿਓਰ ਦੁੱਗੀ ਆ। ਮੈਂ ਕਿਸੇ ਦੇ ਵੀ ਦੰਦ ਨਹੀਂ ਪੱਟੇ ਵੇ ਬਾਈ, ਕੱਲੀ ਵੱਡੀ ਬੱਚੀ ਤੋਂ।
ਇਹ ਤਿੰਨ ਆ ਖੜੇ ਨੇ ਇੱਧਰ, ਤਿੰਨ ਆ ਖੜੇ ਨੇ, ਤਿੰਨ ਤੇ ਤਿੰਨ ਛੇ ਤੇ ਦੋ ਅੱਠ ਹੀ ਹੁੰਦੇ ਆ ਇਹ ਵੀ। ਆਹ ਦੋ ਬਰਾਬਰ ਆ ਗਏ।
ਪਿਓਰ ਦੁੱਗੀ ਆ ਵੀਰੇ,
ਤੋਰ ਦੀ ਗਾਂ ਨੂੰ। ਦੰਦਾਂ 'ਚ ਆ ਗਈ ਦੋ ਦੰਦ।
ਮੈਂ ਕਿਸੇ ਵੈੜ ਦਾ ਵੀ ਦੰਦ ਨਹੀਂ ਦੇਖਿਆ ਹਜੇ ਤੱਕ।
ਤਕਰੀਬਨ ਇਹਨਾਂ 'ਚ ਤੁਹਾਨੂੰ ਦੋ ਚਾਰ ਬੈੜਾਂ ਮਿਲਣਗੀਆਂ ਦੰਦਾਂ 'ਚ ਅੱਧੀਆਂ।
ਹਾਂ ਬਾਈ ਹੋਣਗੀਆਂ ਬਈ, ਅੱਧੀਆਂ ਤੋਂ ਵੱਧ ਹੋਣਗੀਆਂ। ਜਿਵੇਂ ਆਹ ਵੱਛੀ ਆ ਜਾਂ ਉਹ ਪਰਲੀ ਕਾਲੀ ਵੱਛੀ ਆ, ਉਹ ਵੀ ਦੰਦਾਂ 'ਚ ਹੋਊ, ਜਿਹੜੀ ਉਹ ਤਾਜੀ ਸੂਈ ਉਹ ਵੀ ਦੰਦਾਂ 'ਚ, ਉਹ ਡੱਬੀ ਵੀ ਦੰਦਾਂ 'ਚ ਆ।
ਤੇ ਆ ਆ ਗਈ ਆ ਗਈ ਫੁੱਲ ਬਰੀਕ ਤੇ ਸੁਭਾਅ ਦੀ ਵੀ ਕਰ ਲੈਨੇ ਚੈੱਕ ਕਿਵੇਂ ਆ, ਕਿਤੇ ਗਰਮ ਗੁਰਮ ਤਾਂ ਨੀ ਜੱਗੀ ਮਾਲ ਵੇਚੀ ਜਾਂਦਾ।
ਬਾਹਲੀ ਠੰਡੀ ਆ ਯਾਰ, ਬਰਫੀ ਆ ਯਾਰ ਵੀਰੇ।
ਆ ਆ ਜਾ, ਲਿਆ ਕੈਮਰਾ, ਲਿਆ ਕੈਮਰਾ ਤੇਰੀ
ਉਹ ਵੀਰੇ ਤੇਰੇ ਵਾਲੀ ਕਹਾਵਤ ਤੀਹ ਇਕੱਤੀ ਮਿੰਟਾਂ 'ਚ ਇਹੋ ਜਿਹੀਆਂ ਵਿਕਦੀਆਂ ਵੀਰੇ।
ਇੱਥੋਂ ਆ। ਠੀਕ ਆ ਗੱਲ।
ਹੈਂ ਪੈਸੇ ਬਾਈ ਜੀ ਦਾ ਪੈਂਹਠ ਹਜ਼ਾਰ ਰੁਪਇਆ ਲੈ,
ਪੈਸੇ ਜਗਸੀਰੇ ਦੇ ਪੈਂਹਠ ਪੂਰਾ, ਦੰਦਾਂ 'ਚ ਦੋ ਦੰਦ ਚੈੱਕ ਕਰਾ ਦੇ।
ਚੈੱਕ ਕਰਾ ਕੇ ਕੋਈ ਵੀ ਬੰਦਾ ਚੌਗੀ ਕਵੇ ਤਾਂ ਆਪਣੀ ਵੈੜ ਛੱਡ ਸਕਦਾ, ਕਿਉਂਕਿ ਮੈਂ ਦੰਦ ਦੇਖੇ ਨਹੀਂ ਸੀ ਇਹਨਾਂ ਦੇ।
ਆਹ ਬੈਠ ਤੇ ਮਾਰ ਗਿਆ ਰੀ ਕੈਮਰਾ, ਆਹ ਬੈਠ ਤੇ ਮਾਰ ਗਿਆ। ਤੋਰ ਖੋਲ ਕੇ ਬਾਈ।
ਯਾਰ ਵੱਡੀ ਬੁੱਢੀ ਤਾਂ ਨਾ ਤੇ ਠੰਡੀ ਤੇ ਬੋਡੀ ਤੇਰੇ ਤਾਂ ਲੇਵਾ ਦੇਖੀ।
ਵੱਡੀ ਤਾਂ ਆ ਗਈ ਫੁੱਲ। ਉਹ ਤੇਰੀ ਛੱਡੀ ਮੜਾ ਜਾ। ਸੁਭਾਅ ਦੀ ਬੜੀ ਠੰਡੀ ਆ ਗਰੀ ਓਏ। ਕਾਹ ਇੱਕ ਦਿਨ ਕੱਢਦੀ ਆ ਇਹ?
ਹਫਤਾ ਲੈ ਜੀ ਵੀਰੇ, ਹਫਤਾ ਲੈ ਜੀ।
ਹੈ
ਮੈਂ ਕਿਹਾ ਬਾਈ ਜਮਾਂ ਸ਼ਹਿਦ ਹੀ ਮਾਰਦੀ ਆ, ਜਮਾਂ ਸ਼ਹਿਦ ਪੀਲਾ।
ਆਏ ਦਿਖਾਈ, ਸ਼ਾਇਦ ਮਾਰਦੀ ਆ, ਬਿਨਾਂ ਨਿਆਣੇ ਤੋਂ ਐਂ ਚਿੱਪਦੀ ਖੜੀ ਖੜੀ। ਸੁਭਾਅ ਦੀ ਠੰਡੀ, ਤੋਰ ਖੋਲ ਕੇ। ਸੂਆ ਜੱਗੀ
ਸੂਆ ਦੂਜਾ ਵੀਰੇ। ਇਹੋ ਜਿਹੀਆਂ ਜੇ ਹੁਣ ਇਹੋ ਜਿਹੀਆਂ ਵਹਿੜਾਂ ਨੂੰ ਵੀ ਦਿਹਾੜੀ ਲੱਗ ਗਈ ਵੇਚਣ ਨੂੰ ਯਾਰ, ਹਨਾ।
ਬਾਡੀ ਦੀ ਚੌੜੀ ਕਰਨੀ ਆ ਗਈ
ਮੈਂ ਕਿਹਾ ਫੇਰ ਤਾਂ ਕੋਈ ਵਪਾਰ ਦਾ ਵੀ ਫਾਇਦਾ ਨਹੀਂ, ਤੇ ਵੀਰਾਂ ਨੂੰ ਵੀ ਜਿਹੜੇ ਮਾਲ ਖਰੀਦਦੇ ਆ।
ਕੀ ਰਿਕਾਰਡ ਆ ਜੱਗੀ?
ਰਿਕਾਰਡ ਬਾਈ ਜੀ ਇਹਦਾ ਪੱਚੀ ਕਿਲੋ ਦੁੱਧ ਬਲੂਨ ਦਾ ਦਿੱਤਾ ਹੋਇਆ, ਇਹਦੇ ਦਸ ਦਿਨ ਬਾਕੀ ਨੇ ਹਜੇ ਪੂਰੇ।
ਠੀਕ ਹੈ ਗੱਲ। ਵਜਨ ਵਜੂਦ ਬਹੁਤ ਆ ਨਾ।
ਬਾਹਲੀ ਵੱਡੀ ਬੁੱਢੀ ਬਾਹਲੀ ਆ ਯਾਰ।
ਤੇ ਜਦੋਂ ਗਰੀ ਮੁੜੂ ਨਾ ਗਾਂਹ ਵਾਲੇ ਬੰਨੇ ਆਰਡਰ ਜ਼ਰੂਰ ਦਿਖਾ ਦੀ ਇਹਦਾ, ਕਮਾਲ ਆ ਚੋਬਰਾ। ਇਹ ਮੁੰਡੇ ਦਾ ਕੀ ਨਾਮ ਆ ਆਪਣੇ ਦਾ?
ਕਮਾਲ ਆ, ਕਮਾਲ ਆ।
ਇਹ ਮੁੰਡਾ ਨਵਾਂ ਆਇਆ ਆਪਣੇ ਕੋਲੇ ਹਜੇ, ਇਹਦਾ ਅਗਲੀ ਵੀਡੀਓ 'ਚ ਨਾਂ ਪਾਵਾਂਗੇ।
ਠੀਕ ਹੈ ਗੱਲ। ਠੀਕ ਹੈ, ਅਜੇ ਗੋ ਗੁਪਤ ਰੱਖਣਾ ਜੀ।
ਬਸ ਇਹਦਾ ਨਾਂ ਹੈਗਾ ਤੇਜੀ। ਗੁਪਤ ਵੀ ਨਾ ਰੱਖ, ਕੋਈ ਨਹੀਂ, ਨਾਂ ਦੱਸ ਦੇ।
ਨਵਾਂ ਮੁੰਡੇ ਦਾ ਤੇਜੀ, ਪਰ ਤੇਜੀ ਕਰਦਾ ਨਹੀਂ ਹੈ ਨਾ ਬੰਦਾ, ਠੰਡੇ ਠੰਡੇ ਸੁਭਾਅ ਦਾ ਬੰਦਾ ਨਾ।
ਨਹੀਂ, ਇਹ ਠੰਡੇ ਸੁਭਾਅ ਦਾ ਬੰਦਾ ਇਹ
ਤੇ ਬਾਕੀ ਆਰਡਰ ਊਡਰ ਵਾਲੇ ਤਾਂ ਨਾ ਉਹੀ ਲੈ ਉਰੀ ਖੜ ਗਈ, ਝੋਲਾ ਹੀ ਲੱਗਿਆ ਹੋਇਆ ਥੱਲੇ।
ਬਾਲੀ ਯਾਰ ਚੰਗੀ ਵਹਿੜ ਆ। ਬਸ ਇਹਦਾ ਨਾ ਹੁਣ ਵੀਰਾਂ ਵਾਸਤੇ ਇੱਕ ਜਿਹੜੇ ਕੰਮਕਾਰ 'ਚ ਵੀਰ ਬੜੇ ਹੋਏ ਨੇ ਖੇਤੀਬਾੜੀ 'ਚ, ਜ਼ਿਮੀਂਦਾਰ ਭਰਾ ਆਪਣੇ, ਉਹਨਾਂ ਵਾਸਤੇ ਤੋਹਫੇ ਹੀ ਨੇ।
ਹਾਂਜੀ, ਇਹਦੇ ਚ ਅੱਗੇ ਪੈਸੇ ਕਿੰਨੇ ਲਵੇਂਗਾ ਤੂੰ?
ਪੈਸੇ ਬਾਈ ਜੀ ਇਹਦਾ ਵੀ ਅੱਸੀ ਹਜ਼ਾਰ ਹੀ ਲੈ ਲਾਂਗੇ
ਐ ਨੂੰ ਘੁਮਾ ਦੇ, ਹਾਂ ਐਂ ਐਂ ਖੜਾ ਦੇ ਘੁਮਾ ਕੇ ਗਾਂ ਵਾਲੇ ਬੰਨੇ ਕਰੀ।
ਬਸ।
ਇਹਦਾ ਆਰਡਰ ਚੈੱਕ ਕਰਾ ਦੀ ਇੱਕ ਵਾਰੀ, ਇੱਥੋਂ ਦਿਖਾ ਦੇ ਆਰਡਰ ਕੁਆਲਿਟੀ। ਇਹ ਇੱਥੋਂ
ਇਹਨਾਂ ਦੇ ਮੁੱਲ ਨਹੀਂ ਹੈਗੇ ਵੀਰੇ ਅੱਜ ਦੇ ਹਿਸਾਬ ਨਾਲ ਕੋਈ।
ਤੇ ਸੁਭਾਅ ਵੀ ਜਮਾ ਠੰਡੀ ਬੈੜ ਆ ਗਈ ਲੈ,
ਇਹ ਜੇ ਵੀਰ ਆਹ ਸੀਜ਼ਨ ਤੋਂ ਮਤਲਬ
ਗੂੰਜ ਹੀ ਮਾਰਦੀ ਹੈ, ਇੱਕੋ ਜਿਹੀ ਚੇਪਾ ਮਾਰਦੀ ਆ ਤਕਰੀਬਨ ਤਕਰੀਬਨ।
ਜੇ ਇਹੋ ਜਿਹੀਆਂ ਵਹਿੜਾਂ ਵੀਰ ਸੀਜ਼ਨ ਲਾਉਣ ਤੋਂ ਬਾਅਦ ਲੈਣਗੇ ਨਾ, ਇੱਕ ਇੱਕ ਲੱਖ ਦੀਆਂ ਮਿਲਣਗੀਆਂ ਨੇ।
ਰੇਟ ਵਧੂ। ਨੰਬਰ ਬੋਲ ਤੇਰਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ,
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਦਾ ਨੰਬਰ ਹੈ। ਨਾਮ ਜੱਗੀ, ਸ਼ਹਿਰ ਬਰਨਾਲਾ, ਰੋਡ ਸੇਖਾ, ਗੁਰੂ ਰਾਮਦਾਸ ਨਗਰ। ਕੰਮ ਬਾਈ ਦਾ ਵਪਾਰ ਦਾ ਤੇ ਚੱਲਦਾ ਟੌਪ ਤੇ ਆ।
ਜੱਗੀ ਡੇਅਰੀ ਫਾਰਮ ਬਰਨਾਲਾ ਚ ਪਾਉਂਦਾ।
ਤੇ ਇਧਰਲੇ ਬੰਨੇ ਕੇਰਾਂ ਗਹਿਰੀ ਕੈਮਰਾ ਹੋਰ ਮਾਰਦੇ ਸਾਰੀਆਂ ਬੈੜਾਂ ਤੇ, ਸਾਰੀਆਂ ਕੰਪਨੀਆਂ ਦੇ ਬੈੜਾਂ ਤੁਹਾਨੂੰ ਬਾਈ ਕੋਲੋਂ ਮਿਲ ਜਾਣਗੀਆਂ। ਧੰਨਵਾਦ ਜੀ।